ਉਹ ਕਾਨੂੰਨ ਪਹਿਲਾਂ ਮੁੱਖ ਮੰਤਰੀਆਂ ਨੂੰ ਹੁਕਮ ਜਾਰੀ ਕਰਦਾ ਹੈ ਕਿ ਆਹ ਨਵੀਂ ਪਾਲਿਸੀ ਆਈ ਹੈ, ਇਹਨੂੰ ਸਾਰੇ ਭਾਰਤ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਲਾਗੂ ਕਰੋ। ਤਾਂ ਹੁਣ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਥੱਲੇ ਹੁੰਦੇ ਆ, ਹੁਣ ਉਹਦਾ ਹੁਕਮ ਤਾਂ ਉਹ ਟਾਲ ਨਹੀਂ ਸਕਦੇ। ਹੁਣ ਜਦੋਂ ਬਾਦਸ਼ਾਹ ਨੇ ਬੜਾ ਸਖਤ ਹੁਕਮ ਦਿੱਤਾ ਕਿ ਆਪਣੇ ਸੂਬੇਦਾਰਾਂ ਨੂੰ ਉਸਨੇ ਕਿਹਾ ਕਿ ਆਪੋ ਆਪਣੇ ਸੂਬਿਆਂ ਦੇ ਵਿੱਚ ਵੱਧ ਤੋਂ ਵੱਧ ਧਰਮ ਦਾ ਪ੍ਰਚਾਰ ਕਰੋ, ਇਸਲਾਮ ਦਾ ਦਾਇਰਾ ਵੱਡਾ ਕਰੋ ਤੇ ਵੱਧ ਤੋਂ ਵੱਧ ਲੋਕਾਂ ਨੂੰ ਮੁਸਲਮਾਨ ਬਣਾ ਲਓ। ਜੇ ਕੋਈ ਪਿਆਰ ਨਾਲ ਆਉਂਦਾ, ਪਿਆਰ ਨਾਲ ਲੈ ਆਓ, ਜੇ ਕੋਈ ਲਾਲਚ ਦੇ ਨਾਲ ਆਉਂਦਾ, ਲਾਲਚ ਨਾਲ ਲੈ ਆਓ, ਤੇ ਜੇ ਕੋਈ ਹਥਿਆਰ ਦੀ ਨੋਕ ਦੇ ਨਾਲ ਆਉਂਦਾ, ਹਥਿਆਰ ਦੇ ਨਾਲ ਲੈ ਆਓ, ਤੇ ਜੇ ਕੋਈ ਨਹੀਂ ਆਉਂਦਾ ਤਾਂ ਉਹਨੂੰ ਸਜ਼ਾ ਮੌਤ ਸੁਣਾ ਦਿਓ। ਹੁਣ ਬਾਦਸ਼ਾਹ ਦਾ ਜਦੋਂ ਇਹ ਸਖਤ ਹੁਕਮ ਪੂਰੇ ਹਿੰਦੁਸਤਾਨ ਦੇ ਉੱਪਰ ਲਾਗੂ ਹੁੰਦਾ ਹੈ, ਤਾਂ ਬਹੁਤ ਸਾਰੇ ਲੋਕ ਲਾਲਚ ਕਰਕੇ, ਬਹੁਤ ਸਾਰੇ ਲੋਕ ਡਰ ਕਰਕੇ ਮੁਸਲਮਾਨ ਬਣਨਾ ਸ਼ੁਰੂ ਕਰ ਦਿੰਦੇ। ਤੇ ਜਦੋਂ ਬਾਦਸ਼ਾਹ ਦਾ ਇਹ ਹੁਕਮ ਜਾਰੀ ਹੁੰਦਾ ਹੈ, ਬਹੁਤ ਸਾਰੇ ਹਿੰਦੂ ਧਰਮ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਮੁਸਲਮਾਨ ਬਣਨਾ ਸ਼ੁਰੂ ਕਰ ਦਿੰਦੇ, ਕਿਉਂਕਿ ਜਾਨ ਹਰ ਇੱਕ ਨੂੰ ਪਿਆਰੀ ਹੁੰਦੀ ਹੈ। ਜਦੋਂ ਪਤਾ ਵੀ ਜੇ ਗੱਲ ਨਾ ਮੰਨੀ ਤਾਂ ਸਰਕਾਰ ਨੇ ਸਾਡੀ ਜਾਨ ਲੈ ਲੈਣੀ ਹੈ, ਤਾਂ ਹੁਣ ਜਿਹੜੇ ਕਮਜ਼ੋਰ ਦਿਲ ਦੇ ਬੰਦੇ ਹੁੰਦੇ ਆ, ਉਹ ਤਕਰੀਬਨ ਇਹੀ ਫੈਸਲਾ ਲੈਂਦੇ ਆ ਵੀ ਜਿਉਂਦੇ ਰਵਾਂਗੇ ਤਾਂ ਆਪਣੇ ਪਰਿਵਾਰ ਵਾਸਤੇ ਹੋਰ ਬਹੁਤ ਕੰਮ ਕਰ ਲਾਂਗੇ, ਤੇ ਜੇ ਜਿਉਂਦੇ ਨਾ ਰਹੇ ਫੇਰ ਸਾਡਾ ਇੱਥੇ ਹੀ ਖਾਤਮਾ ਹੋ।